ਹਾਂਜੀ, ਕਹਿੰਦੇ ਅੰਦਰ 6-7 ਸਿਲੰਡਰ ਵੀ ਪਏ ਸੀਗੇ।
ਹਾਂ ਬਈ, ਉਹ ਵੀ ਮਸਾਂ ਮੁਸ਼ਕਲ ਨਾਲ ਕੱਢੇ ਯਾਰ ਬਾਹਰ।
ਹਾਂ।
ਬਸ ਉਹਨਾਂ ਨੂੰ ਪੈ ਜਾਂਦੇ, ਬਾਹਰ ਪਿੰਡ ਹੀ ਉੱਡ ਜਾਂਦਾ ਸਾਰਾ।
ਵੀ ਨਗਰ ਕੌਂਸਲ ਆਪਣੇ ਆਹ 100 ਮੀਟਰ ਤੇ ਹੈ ਨਹੀਂ, 100 ਮੀਟਰ ਤੋਂ ਜ਼ਿਆਦਾ ਹੋਊਗਾ।
ਹਾਂ।
ਵੀ ਅੱਗ ਬੁਝਾਉਣੀ ਹੁੰਦੀ ਤੇ 5 ਮਿੰਟ ਪਹੁੰਚ ਜਾਣੀ ਸੀ, ਮੌਕੇ ਤੇ ਕਾਬੂ ਪਾਇਆ ਜਾਂਦਾ, ਗਰੀਬ ਬੰਦਾ ਵਿਚਾਰਾ।
ਹਾਂ।
ਹਾਂ, ਅੱਗ ਲੱਗੀ ਵੀ ਸੀ। ਪਹਿਲਾਂ ਮੈਂ ਲੰਘ ਕੇ ਗਿਆ, ਆਪਣਾ ਖੇਤ ਨਾਲ ਹੀ ਕੰਮ ਕਰਦੇ ਸੀ।
ਜੀ।
ਜੋ ਅੱਗ ਨਿਕਲਦੀ ਦੇਖੀ ਤੇ ਅਸੀਂ ਆਏ ਤੇ ਦੋ ਜਣੇ ਅਸੀਂ ਦੇਖਿਆ ਵੀ ਅੱਗ ਲੱਗੀ ਹੋਈ ਆ। ਤੇ ਕਾਰਨ ਤਾਂ ਹਲੇ ਆਪਾਂ ਨੂੰ ਪਤਾ ਨਹੀਂ ਲੱਗਿਆ।
ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹਰਮਿੰਦਰ ਸਿੰਘ ਉਰਫ ਨੀਟਾ।
ਜੀ, ਹਰਵਿੰਦਰ ਜੀ, ਕਿਵੇਂ ਕੀ ਕਾਰਨ ਬਣਿਆ ਅੱਗ ਲੱਗਣ ਦਾ?
ਯਾਰ ਕਾਰਨ ਹੁਣ ਐਕਚੁਅਲੀ ਸਾਨੂੰ ਪਤਾ ਨਹੀਂ ਆ, ਅਸੀਂ ਤਾਂ ਅੱਗ ਲੱਗੀ ਵੀ ਸੀ। ਪਹਿਲਾਂ ਮੈਂ ਲੰਘ ਕੇ ਗਿਆ, ਆਪਣਾ ਖੇਤ ਨਾਲ ਹੀ ਕੰਮ ਕਰਦੇ ਸੀ।
ਜੀ।
ਜੋ ਅੱਗ ਨਿਕਲਦੀ ਦੇਖੀ ਤੇ ਅਸੀਂ ਆਏ ਤੇ ਦੋ ਜਣੇ ਅਸੀਂ ਦੇਖਿਆ ਵੀ ਅੱਗ ਲੱਗੀ ਹੋਈ ਆ। ਤੇ ਕਾਰਨ ਤਾਂ ਹਲੇ ਆਪਾਂ ਨੂੰ ਪਤਾ ਨਹੀਂ ਲੱਗਿਆ। ਤੇ ਇਹ ਪਟਵਾਰੀ ਸਾਹਿਬ ਸੀ, ਅਸੀਂ ਦਵਾ ਦਵ ਨਾਲ ਦੀ ਉੱਪਰ ਚੜ ਗਏ ਤੇ ਇਹ ਇੱਧਰ ਮੋਟਰਾਂ ਨਾਲ ਦੇ ਗਵਾਂਢੀਆਂ ਦੀ ਮੋਟਰ ਛੱਡ ਕੇ ਤੇ ਜਿੰਨਾ ਕਿ ਸਾਥੋਂ ਸਾਰੇ ਭਰਾਵਾਂ ਤੋਂ ਸੰਯੋਗ ਹੋਇਆ ਉੱਪਰ ਉੱਪਰ ਕਰਤਾ, ਤੇ ਪਰ ਕਾਰਨ ਹਲੇ ਕੋਈ ਨਹੀਂ ਪਤਾ ਲੱਗਿਆ।
ਨੀਟੂ ਜੀ, ਸਾਨੂੰ ਪਤਾ ਲੱਗਿਆ ਕਿ ਇੱਕ ਵਿਅਕਤੀ ਕਹਿ ਰਿਹਾ ਕਿ ਬੀੜੀ ਦੇ ਕਾਰਨ ਲੱਗੀ ਹੈ, ਕੋਈ ਸੱਟ ਕੇ ਚਲਾ ਗਿਆ, ਨਹੀਂ ਦੇਖਿਆ।
ਜਿਹੜਾ ਕਲੀਅਰ ਨਹੀਂ, ਆਪਾਂ ਐਵੇਂ ਕਹਿ ਨਹੀਂ ਸਕਦੇ, ਅਸੀਂ ਤਾਂ ਆਪਦਾ ਇੱਧਰ ਜੁੱਟ ਗਏ।
ਕਿ ਅੱਗ ਤੇ ਕਾਬੂ ਪਾ ਲਿਆ ਗਿਆ ਜੀ ਹੁਣ?
ਹਾਂ, ਅੱਗ ਤੇ ਪ੍ਰੋਪਰ ਕਾਬੂ ਪੈ ਗਿਆ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ?
ਨੁਕਸਾਨ ਉਹਨਾਂ ਦੇ ਆਪ ਦਾ ਹੀ ਹੈ ਜਿਹੜਾ ਹੋਇਆ, ਕਬਾੜ ਦਾ ਜਿਹੜਾ ਹੋਊਗਾ ਹੋਊਗਾ।
ਜੀ। ਜੀ।
ਤੇ ਬਾਕੀ ਬਚਤ
ਰਹੇਗੀ।
ਜੀ।
ਜਿਵੇਂ ਇਧਰਲੇ ਪਾਸੇ ਲੱਕੜ ਦਾ ਸੀ ਕੰਮ ਆ ਰਹਾ ਸੀ ਤੇ ਤੁਸੀਂ ਦਿਖਾਇਓ ਵੀ ਜੇ ਇੱਧਰ ਪੈ ਜਾਂਦੀ ਤਾਂ ਫਿਰ
ਹੂੰ।
ਕੰਮ ਖਤਮ।
ਹਾਂ, ਕੰਟਰੋਲ ਨਹੀਂ ਸੀ ਹੋਣਾ।
ਕਾਰਨ ਬਣਿਆ, ਤੁਹਾਡਾ ਘਰ ਨਜ਼ਦੀਕ ਹੀ ਹੈ ਇੱਥੇ?
ਹਾਂਜੀ, ਜਦੋਂ ਸਾਨੂੰ ਪਤਾ ਲੱਗਿਆ ਵੀ ਧੂੰਆਂ ਨਿਕਲੀ ਜਾਂਦਾ ਹੈ।
ਹਾਂਜੀ।
ਪਹਿਲਾਂ ਤਾਂ ਅਸੀਂ ਊਂ ਕੋਲੋਂ ਕਿ ਚੱਲ ਅੱਗੇ ਲਾ ਲੂ ਦਿੰਦੇ ਆ।
ਜੀ।
ਫਿਰ ਜਦੋਂ ਭੱਜ ਕੇ ਆ ਕੇ ਵੇਖਿਆ ਤਾਂ ਅੱਗ ਬਹੁਤ ਜ਼ਿਆਦਾ ਤੇਜ਼ ਸੀਗੀ।
ਹਾਂ।
ਮੈਂ ਅੰਦਰ ਜਾ ਕੇ ਮੂਵੀ ਬਣਾਈ, ਉਹ ਮੇਰੇ ਕੋਲੇ ਹੈ।
ਜੀ।
ਫਿਰ ਅਸੀਂ ਬੁਝਾਉਣ ਦੀ ਕੋਸ਼ਿਸ਼ ਕੀਤੀ, ਫਿਰ ਮੈਂ ਇੱਧਰ ਆਇਆ, ਇਹਨਾਂ ਦਾ ਆਰਾ ਆਹ ਦੇਖੋ।
ਜੀ।
ਮੈਂ ਅੱਗ ਇੱਧਰ ਪੈ ਸਕਦੀ, ਸੁੱਕਾ ਬਰੂਦ ਪਿਆ ਸਾਰਾ।
ਹੂੰ।
ਕੰਧਾਂ ਤਪੀਆਂ ਪਈਆਂ।
ਜੀ।
ਭੱਜ ਕੇ ਆ ਕੇ ਅਸੀਂ ਉੱਪਰ ਚੜੇ, ਚੜ ਕੇ ਆ ਕੇ ਬਾਲਟੀਆਂ ਨਾਲ ਪਾਈਪ ਲਾਇਆ ਸੀ, ਪਾਈਪ ਲਾ ਕੇ ਅੱਗ ਫੇਰ ਨਾ ਸਾਤੋਂ ਲੋਟ ਆਵੇ, ਧੂੰਆਂ ਵਾਲਾ ਸੀਗਾ।
ਹੂੰ। ਹੂੰ।
ਯਾਨੀ ਬਹੁਤ ਔਖੇ ਹੋ ਕੇ ਸੀ ਬਾਈ ਇਹ ਅੱਗ ਤੇ ਕਾਬੂ ਪਾ ਲਿਆ।
ਜੀ।
ਕਾਬੂ ਪਾ ਲਿਆ।
ਨੁਕਸਾਨ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਹੋਇਆ ਜੀ?
ਨੁਕਸਾਨ ਤਾਂ ਜਦੋਂ ਮਾਲਕ ਹੀ ਦੱਸ ਸਕਦਾ ਵੀ ਕੁਆੜ ਦਾ ਕੀ ਕੀ ਸੀਗਾ।
ਜੀ।
ਤੇ ਉਹਦੇ ਬਾਰੇ ਤਾਂ ਅਸੀਂ ਕਹਿ ਨਹੀਂ ਸਕਦੇ।
ਜੀ।
ਪਰ ਅੱਗ ਤੇ ਅਸੀਂ ਕਾਬੂ ਪਾ ਲਿਆ। ਜੇ ਆ ਇੱਧਰ ਕਿਤੇ ਪੈ ਜਾਂਦੀ ਆ, ਸੁੱਕਾ ਬਰੂਦ ਪਿਆ ਤੇ ਕੰਧਾਂ ਤਪੀਆਂ ਪਈਆਂ, ਤੁਸੀਂ ਆਪ ਦੇਖ ਲਓ।
ਜੀ। ਜੀ।
ਇੰਨਾ ਸੀ ਸੇਕ ਉਹਦਾ।
ਹਾਂਜੀ ਵੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਨੀ ਹੈ ਜੀ।
ਸੋਨੀ ਜੀ, ਤੁਹਾਡੀ ਦੁਕਾਨ ਹੈ ਇਹ?
ਜੀ ਸਰ।
ਕੀ ਕਾਰਨ ਬਣਿਆ ਅੱਗ ਦਾ?
ਕਾਰਨ ਮੈਂ ਤਾਂ ਹੈ ਨਹੀਂ ਸੀਗਾ ਜੀ, ਮੁੰਡਾ ਸੀਗਾ ਜੀ ਮੇਰਾ।
ਜੀ।
ਹਾਂਜੀ।
ਦੋ ਵਿਅਕਤੀਆਂ ਤੋਂ ਸਾਨੂੰ ਗੱਲਬਾਤ ਦੌਰਾਨ ਪਤਾ ਲੱਗਿਆ ਜੀ, ਇੱਕ ਦਾ ਕਹਿਣਾ ਕਿ ਇੱਥੇ ਕੋਈ ਬੀੜੀ ਲਾ ਕੇ ਚਲਾ ਗਿਆ, ਦੂਜਾ ਕਹਿ ਰਿਹਾ ਕਿ ਪਟਾਕਾ। ਕੀ ਕਾਰਨ ਬਣਿਆ ਅੱਗ ਦਾ?
ਨਹੀਂ, ਮੈਨੂੰ ਤਾਂ ਹਰ ਸਰ ਕੁਛ ਨਹੀਂ ਪਤਾ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਮੇਰਾ 3-4 ਲੱਖ ਦਾ ਜੀ।
ਜੀ।
ਜਗਦੀਪ, ਕਿਵੇਂ ਕਾਰਨ ਕੀ ਬਣਿਆ ਅੱਗ ਲੱਗਣ ਦਾ?
ਅਸੀਂ ਸਮਾਨ ਚੱਕਣ ਗਏ ਸੀ ਵੀਰੇ, ਇੱਥੇ ਨਾ ਸਾਡੇ ਜਿਹੜਾ ਮੁਲਾਜ਼ਮ ਲੱਗਿਆ ਵਾ, ਉਹਨਾਂ ਨੇ ਇੱਥੇ ਉਹ ਕੀ ਕਹਿੰਦਾ ਗੱਤਾ ਮਚਾਤਾ, ਉਹਨਾਂ ਨੇ ਧੂੰਆਂ ਕੀਤਾ ਸੀ ਮੱਛਰ ਤੋਂ। ਮੈਂ ਉਹਨੂੰ ਪੁੱਛਿਆ ਵੀ ਬੁਝਾਤਾ ਕਿ ਨਹੀਂ, ਉਹ ਕਹਿੰਦਾ ਮੈਂ ਬੁਝਾਤਾ ਸੀ, ਮਾਲ ਚੱਕਣ ਗਏ ਤੇ ਇੰਨੇ ਕੀ ਅੱਗ ਲੱਗ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਵਾਹ ਹੋ ਗਿਆ ਚਲੋ ਕੋਈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ ਨਹੀਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਜੀ।
ਭੁਪਿੰਦਰ ਜੀ, ਕਿਵੇਂ ਅੱਗ ਲੱਗੀ ਤੇ ਕੀ ਕਾਰਨ ਬਣਿਆ ਦਾ?
ਸਰ, ਇੱਥੇ ਇਹਨਾਂ ਦਾ ਮੁਲਾਜ਼ਮ ਸੀਗਾ ਮੁੰਡੇ ਦਾ। ਉਹ ਮੁਲਾਜ਼ਮ ਨੇ ਕਿਤੇ ਅੱਗ ਲਾਈ ਉਹਨੂੰ ਗੱਤੇ ਨੂੰ, ਗੱਤੇ ਤੋਂ ਕਿਤੇ ਗਾਂਹ ਅੱਗ ਪੈ ਗਈ ਆ। ਉਹ ਵੀ ਜਾਣ ਚੱਕ ਕੇ ਹੋਇਆ, ਕੋਈ ਜਾਣ ਬੁੱਝ ਕੇ ਤਾਂ ਲਾਈ ਨਹੀਂ ਕਿਸੇ ਨੇ। ਹਾਂਜੀ ਹਾਂਜੀ।
ਕਿੰਨੇ ਟਾਈਮ 'ਚ ਇੱਥੇ ਪਹੁੰਚ ਗਏ ਫਿਰ ਤੁਸੀਂ?
ਅਸੀਂ ਤਕਰੀਬਨ 10-15 ਮਿੰਟ ਲੱਗੇ ਹੋਣਗੇ ਜਦੋਂ ਪਤਾ ਲੱਗਿਆ ਸਾਨੂੰ। ਅਸੀਂ ਵੀ ਰਾਸਤੇ 'ਚ ਸੀਗੇ, ਬਰਨਾਲਾ ਰੋਡ ਤੋਂ ਆਉਂਦੇ ਸੀਗੇ, ਵੇਖਿਆ ਖੇਤਾਂ ਵਿੱਚ, ਮੌਕੇ ਤੇ ਇੱਥੇ ਪਹੁੰਚ ਗਿਆ ਸੀ।
ਅੱਗ ਤੇ ਕਾਬੂ ਕਿਵੇਂ ਪਾਇਆ ਗਿਆ?
ਅੱਗ ਦੇ ਵਾਸਤੇ ਇੱਧਰ ਬਾਈ ਵਰਗੇ ਜੋ ਆਪਣੇ ਨੀਟੂ ਵਰਗੇ, ਇੱਧਰ ਹੋਰ ਮੁੰਡੇ ਬਥੇਰੇ ਹੈਗੇ ਫਿਰਦੇ ਕੋਠਿਆਂ ਦੇ ਉੱਪਰ ਦੀ ਪਾਣੀ ਪਾਉਂਦੇ ਹੈਗੇ।
ਜੀ।
ਹਾਂਜੀ।
ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਜ਼ਿਆਦਾ ਤਾਂ ਹੁਣ ਇਹੀ ਦੱਸ ਸਕਦੇ ਆਪਾਂ ਨੂੰ, ਤਾਂ ਹੁਣ ਇਹਦੇ ਬਾਰੇ ਪਤਾ ਨਹੀਂ ਬਾਈ।
ਜੀ। ਅੱਗ ਤੇ ਕਾਬੂ ਪੈ ਚੁੱਕਿਆ ਬਿਲਕੁਲ?
ਹਾਂਜੀ, ਅੱਗ ਦੇ ਕਾਬੂ ਪੈ ਚੁੱਕੇ ਜੀ।
ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਕੋਈ?
ਪ੍ਰਸ਼ਾਸਨ ਦੇ ਦੋ ਮੁਲਾਜ਼ਮ ਆਏ ਸੀਗੇ ਜੀ, ਗੱਲਬਾਤ ਉਹਨਾਂ ਨੇ ਕੋਈ ਨਹੀਂ ਕੀਤੀ, ਉਹ ਬਸ ਇੱਕ ਉਹ ਕੋਠੇ ਤੇ ਕੱਢ ਕੇ ਗੇੜਾ ਉੱਠ ਕੇ ਇੱਕ ਇੱਧਰ ਦੀ ਆਏ। ਤੇ ਨਾ ਕੋਈ ਬੱਸ ਟੈਂਕੀ ਟੂੰਕੀ ਪਾਣੀ ਵਾਲੀ, ਨਾ ਕੋਈ ਫਾਇਰ ਬ੍ਰਿਗੇਡ, ਕੋਈ ਨਹੀਂ ਪਹੁੰਚਿਆ ਜੀ।
ਜੀ।
ਹਾਂਜੀ ਹਾਂਜੀ। ਅੱਗ ਅਸੀਂ ਆਪ ਬੁਝਾਈ ਆ। ਬਾਕੀ ਹੁਣ ਤੁਹਾਨੂੰ ਪਤਾ ਹੀ ਆ ਵੀ ਹੋਰ ਕੰਮਾਂ 'ਚ ਤਾਂ ਜੇ ਕੋਈ ਪਰਾਲੀ ਪਰੂਲੀ ਦਾ ਕੰਮ ਹੋ ਜੇ ਤਾਂ ਉੱਥੇ ਪਹੁੰਚ ਜਾਂਦੀ ਆ ਫਾਇਰ ਬ੍ਰਿਗੇਡ, ਤੇ ਇਹੋ ਜਿਹੇ ਕੰਮਾਂ ਤੇ ਨਹੀਂ ਪਹੁੰਚਦੀ।
ਕਿੰਨਾ ਕੁ ਸਮਾਂ ਹੋ ਗਿਆ, ਕਿਉਂਕਿ ਤੁਹਾਡੀ ਦੁਕਾਨ ਇੱਥੇ ਨੇੜੇ ਆ, ਕਿੰਨੇ ਟਾਈਮ 'ਚ ਅੱਗ ਬੁਝ ਗਈ?
ਮੈਂ ਤਾਂ ਇਸ ਵੇਲੇ ਵੈਸੇ ਫਿਲਹਾਲ ਘਰੇ ਕੰਮ ਮੇਰਾ ਚੱਲੀ ਜਾਂਦਾ ਸੀ, ਜਦੋਂ ਮੈਨੂੰ ਪਤਾ ਲੱਗਾ ਤੇ ਮੈਂ ਘਰੋਂ ਭੱਜਿਆ, ਮੇਰੀ ਬੇਟੀ ਨੇ ਫੋਨ ਲਾਇਆ ਵੀ ਆਪਣੇ ਸੋਨੀ ਅੰਕਲ ਦੇ ਅੱਗ ਲੱਗ ਗਈ ਆ।
ਜੀ।
ਤੇ ਬਹੁਤ ਹੀ ਜੱਦੋ ਜਹਿਦ ਨਾਲ ਅੱਗ ਤੇ ਅਸੀਂ ਕੰਟਰੋਲ ਕੀਤਾ। ਇਸ ਵੇਲੇ ਕੁਛ ਹੱਦ ਤੱਕ ਕੰਟਰੋਲ ਹੋ ਚੁੱਕਾ, ਕੁਛ ਹਜੇ ਅੱਗ ਲੱਗੀ ਵੀ ਆ।
ਜੀ।
ਉਹਦੇ ਤੇ ਅਸੀਂ ਕੰਟਰੋਲ ਕਰ ਰਹੇ ਆ।
ਜੀ।
ਆਪਦੇ ਮਿੱਤਰ ਪਿਆਰੇ ਆ, ਆਂਢ ਗੁਆਂਢ ਆ, ਪਿੰਡ ਵਾਲੇ, ਨਗਰ ਖੇੜੇ ਵਾਲੇ ਆ, ਹੋਰ ਆਪਦੇ ਸਾਰੇ ਭੈਣ ਭਰਾ ਦੂਰੋਂ ਵੀ ਆਏ ਆ, ਨੇੜੇ ਤੇੜੇ ਵੀ ਸਾਰੇ ਇਕੱਠੇ ਹੋਏ ਵੇ, ਸਾਰੇ ਆਪਦੇ ਮਿਹਨਤ ਨਾਲ ਪੂਰੇ ਜੋਸ਼ੋ ਖਰੋਸ਼ ਨਾਲ ਲੱਗੇ ਹੋਏ ਆ ਵੀ ਕਿਸੇ ਆਪਦੇ ਵੀਰ ਦਾ, ਛੋਟੇ ਦਾ ਜਾਂ ਵੱਡਾ ਵੀਰ, ਜੋ ਵੀ ਮਰਜ਼ੀ ਸਮਝ ਲਓ, ਇਹਦਾ ਕੁਛ ਨਾ ਕੁਛ ਵੀ ਬਚਾਅ ਹੋ ਸਕੇ।
ਜੀ। ਜੀ। ਜੀ।
ਕੁਛ ਸਮਾਨ ਬਾਹਰ ਵੀ ਕੱਢਿਆ ਗਿਆ ਕੁਛ ਅੰਦਰ ਵੀ ਕੁਛ ਕੱਢ ਰਹੇ ਆ, ਕੁਛ ਬਖਵਾ ਪਾ ਰਹੇ ਆ ਵੀ ਗਾਂਹ ਨਾ ਅੱਗ ਵਧੇ।
ਜੀ। ਜੀ। ਜੀ।
ਬਸ ਉਹੀ ਸਾਡੀ ਲੱਗੀ ਵੀ ਲਗਾਤਾਰ।
ਜੀ।
ਬਾਕੀ ਵੀਰ ਨੂੰ ਹੌਸਲਾ ਸਾਡੇ ਨੂੰ ਵੀ ਥੋੜਾ ਜਿਹਾ ਕੋਈ ਗੱਲ ਨਹੀਂ, ਜਿਹੜਾ ਕਰਨਾ ਵਾਪਰਨੀ ਸੀ, ਬਾਕੀ ਵੀ ਆਪਦਾ ਵੀ ਥੋੜਾ ਜਿਹਾ ਹੌਸਲਾ ਰੱਖੋ।
ਜੀ।
ਨਹੀਂ, ਮੌਕੇ ਤੇ ਹੀ ਆ ਗਏ ਸੀ।
ਜੀ।
ਗੱਡੀ ਨੂੰ ਵੀ ਫੋਨ ਆਇਆ, ਗੱਡੀ ਵੀ ਪਹੁੰਚਣ ਵਾਲੀ ਹੈ।
ਜੀ। ਅੱਗ ਤੇ ਸਰ ਕਾਬੂ ਪਾ ਲਿਆ ਗਿਆ ਹੁਣ?
ਕਾਬੂ, ਹਾਂ, ਅੱਗ ਕੰਟਰੋਲ ਆ।
ਜੀ।
ਕੋਈ ਮਾਲੀ ਨੁਕਸਾਨ ਨਹੀਂ।
ਜੀ। ਫਾਇਰ ਬ੍ਰਿਗੇਡ ਦੀ ਗੱਡੀ ਹੈ ਜਿਹੜੀ ਹੁਣ ਪਹੁੰਚੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਬਈ ਹੁਣ ਜਦੋਂ ਅੱਗ ਉੱਗ ਬੁਝ ਗਈ ਸਾਰੀ ਉਦੋਂ ਆਈ ਹੈ, ਪਤਾ ਨਹੀਂ ਕਹਿੰਦੇ ਅੱਗ ਲੱਗੀ ਸੀ, ਪਤਾ ਨਹੀਂ ਬਾਘੇ ਪੁਰਾਣੇ ਕਿੱਥੇ ਉੱਥੇ ਬੁਝਾ ਕੇ ਆਈ ਆ।
ਹਾਂ।
ਅਜੇ ਉਹਦੇ ਇੱਕ ਹੋਰ ਆਉਂਦੀ ਆ, ਉਹ ਪਤਾ ਨਹੀਂ ਕਦੋਂ ਪਹੁੰਚੂ ਕਦੋਂ ਨਹੀਂ। ਬਾਕੀ ਇਹ ਜਾਮ 'ਚ ਫਸ ਗਈ ਰਾਹ 'ਚ। ਤੇ ਹੁਣ ਉਹ ਹਲਕਾ ਹੀ ਬਾਘਾ ਪੁਰਾਣਾ ਤੇ ਨਗਰ ਕੌਂਸਲ ਦੀ ਆਪਦੀ ਹੈਗੀ ਹੈ, ਹਲਕਾ ਹੀ ਇੱਥੇ ਨਿਹਾਲ ਸਿੰਘ ਵਾਲਾ ਇੱਥੇ ਹੈ ਨਹੀਂ ਗੀ। ਕਿਤੇ ਸਪੈਸ਼ਲ ਚਾਹੀਦੀ ਇੱਕ ਸਰਕਾਰ ਨੂੰ ਚਾਹੀਦਾ ਹੀ ਹੁਣ ਆਪ ਵੀ ਐਡਾ ਹਲਕਾ ਹੈ।
ਜੀ। ਜੀ।
ਵਾਢੀਆਂ ਦਾ ਟਾਈਮ ਆ, ਕਦੋਂ ਵੀ ਲੋੜ ਪੈ ਸਕਦੀ ਆ, ਕਿਉਂਕਿ ਕਈ ਬਿਜਲੀ ਦਾ ਸਰਕਟ ਹੋ ਜਾਂਦੇ ਆ, ਕਈ ਹੋਰ ਜਿਵੇਂ ਆਪ ਦੀ ਘਟਨਾ ਕਹ ਲਓ ਮਾੜੀ ਮੋਟੀ ਹੋ ਜਾਂਦੀ ਆ। ਪਰ ਬੰਦਾ ਯਾਨੀ ਕਿ ਜਿਵੇਂ ਸਾਡੇ ਪਿੰਡ ਦੇ ਜਿਵੇਂ ਹੈਗੇ ਆ ਨੌਜਵਾਨ ਹੈਗੇ ਆ ਮੁੰਡੇ ਹੋਰ ਸਾਰੇ ਪਿੰਡ ਦੇ ਆਏ ਆ, ਠੀਕ ਆ ਨਾ? ਚਲੋ ਅੱਗ ਤੇ ਕਾਬੂ ਦਾ ਪਾ ਲਿਆ ਸੀ, ਪਰ ਗੱਲ ਐ ਆ ਵੀ ਜੇ ਮੰਨ ਕੇ ਚਲੋ ਇੱਥੇ ਪੱਕੀ ਖੜੀ ਹੋ ਸਕਦੀ ਆ, ਚਲੋ ਇਹ ਅੱਗ ਬੁਝਾ ਕੇ ਚਲੋ ਇਹਨਾਂ ਦੀ ਵੀ ਆਪਦੀ ਮਜਬੂਰੀ ਹੋ ਜਾਂਦੀ ਹੈ ਨਾ। ਪਰ ਗੱਲ ਐ ਵੀ ਇੱਥੇ ਨਗਰ ਕੌਂਸਲ ਬਣੀ ਹੋਈ ਆ ਯਾਰ, ਪੱਕੀ ਹੋਣੀ ਚਾਹੀਦੀ ਹੈ ਗੱਡੀ, ਕਿਉਂਕਿ ਹੁਣ ਜਿਹੜਾ ਟਾਈਮ ਚੱਲ ਰਿਹਾ ਇਹ ਟਾਈਮ ਅੱਗ ਲੱਗਣ ਵਾਲੀ ਚੱਲ ਰਿਹਾ
ਜੀ।
ਨਾਲੇ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਹੁੰਦੀ ਤਾਂ ਇੱਥੇ ਕੋਲੇ।
12:25 ਤੇ ਵੀਰੇ ਕਾਲ ਆਈ ਆ ਗੱਡੀ ਨੂੰ ਤੇ ਗੱਡੀ 1:05 ਤੇ ਆਈ ਆ ਤੇ ਤਿੰਨ ਵਾਰੀ ਵਿੱਚੋਂ ਫੋਨ ਆ ਗਿਆ, ਅੱਗ ਕਿੰਨੀ ਕਾ, ਅੱਗ ਕਿੰਨੀ ਕਾ, ਅੱਗ ਕਿੰਨੀ ਕਾ। ਮੈਂ ਕਿਹਾ ਬਈ ਆ ਜਾਓ ਤੁਸੀਂ ਛੇਤੀ। ਬਸ ਕਹਿੰਦੇ ਆਉਂਦੇ ਆ, ਗੱਡੀ ਨੰਗਲ ਆ ਗਈ ਸਾਡੀ, ਰਣਸੀਂਹ ਆ ਗਈ ਗੱਡੀ, ਕੁੱਸੇ ਆ ਗਈ, ਐਂ ਕਹੀ ਗਏ। ਹੁਣ 1:05 ਤੇ ਗੱਡੀ ਆਈ ਆ, ਨੁਕਸਾਨ ਤਾਂ ਸਾਰਾ ਜਿੰਨਾ ਹੋਣਾ ਹੀ ਹੋ ਗਿਆ। ਸਾਰਾ ਬਾਹਰ ਕੱਢਿਆ, ਦੇਖੋ ਕਿੰਨਾ ਕੱਢਿਆ ਬਾਹਰ ਆਪਣੇ ਨਗਰ ਕੌਂਸਲ ਬਣੀ ਵੀ ਆ, ਟੈਕਸ ਭਰਦੇ ਆ, ਸਭ ਕੁਝ ਭਰਦੇ ਆ, ਇੱਥੇ ਗੱਡੀ ਹੈ ਨਹੀਂ।
ਜੀ। ਹਾਂ,
ਇੱਥੇ ਆ ਨਗਰ ਕੌਂਸਲ ਆ ਰਹੀ ਆ, 100 ਮੀਟਰ ਤੇ ਹੋਣਾ ਨਹੀਂ, ਕੱਖ ਵੀ ਨਹੀਂ ਇੱਥੇ।
ਹਾਂ,
ਲੋਕ ਸਾਰੀ ਵੀਡੀਓ ਬਣਾਉਣ ਵਾਲੇ ਆ, ਕੋਈ ਜਿਹੜੇ ਪੰਜ ਅੱਠ ਬਾਲਟੀਆਂ ਚੱਕੇ ਜਾਂਦੇ, ਕੋਈ ਰੇਤਾ ਚੱਕ ਕੇ ਲੈ, ਕੋਈ ਬਾਲਟੀ ਚੱਕ ਕੇ ਲੈ ਕੇ।
ਤੁਹਾਡੇ ਕਹਿਣ ਤੋਂ ਭਾਵ ਲੋਕਾਂ ਨੇ ਜਿਹੜੇ ਕਾਬੂ ਪਾਇਆ ਅੱਗ ਤੇ?
ਹਾਂਜੀ, ਲੋਕਾਂ ਨੇ ਉਹਨਾਂ ਅੱਗ ਬੁਝਾਤੀ ਸੀ।
ਪਾਇਆ ਕਾਬੂ ਤਾਂ।
ਆ ਮੇਰੇ ਨਾਲ ਵੀਰ ਆ, ਵੀਰਾ ਸੀ, ਦੋ ਜਣੇ ਹੋਰ ਸੀ ਤੇ ਅੱਗ ਬੁਝਾਤੀ ਸੀ ਪੂਰੀ।
ਜੀ। ਹਾਂਜੀ, ਕਹਿੰਦੇ ਅੰਦਰ 6-7 ਸਿਲੰਡਰ ਵੀ ਪਏ ਸੀਗੇ।
ਹਾਂ ਬਈ, ਉਹ ਵੀ ਮਸਾਂ ਮੁਸ਼ਕਲ ਨਾਲ ਕੱਢੇ ਯਾਰ ਬਾਹਰ।
ਹਾਂ।
ਬਸ ਉਹਨਾਂ ਨੂੰ ਪੈ ਜਾਂਦੇ ਬਾਹਰ, ਪਿੰਡ ਹੀ ਉੱਡ ਜਾਂਦਾ ਸਾਰਾ। ਸਹੀ ਗੱਲ ਆ, ਭਰੇ ਵੇ ਹੁਣ ਕੀ ਪਤਾ।
ਨਹੀਂ, ਨਾਲ ਘਰਾਂ ਦਾ ਨੁਕਸਾਨ ਬਹੁਤ ਹੋਣਾ ਸੀ ਉਹ ਸਿਲੰਡਰ ਨੂੰ ਅੱਗ ਲੱਗੀ।
ਸਾਰਾ ਇਹ।
ਜੀ।
ਹਾਂ, ਮਸਾਂ ਚੱਕ ਚੱਕ ਬਾਹਰ ਕੱਢੇ ਬਈ ਯਾਰ।
ਮੋਟਰਸਾਈਕਲ ਵੀ ਖੜਾ ਸੀ ਆਲੀ ਗਲੀ ਵਿੱਚ ਵੀ।
ਹਾਂ।
ਗੱਡੀਆਂ ਖੜੀਆਂ ਸੀ ਦੋ ਤਿੰਨ।
ਹਾਂਜੀ, ਨਿਹਾਲ ਸਿੰਘ ਵਾਲਾ ਦੇ ਵਿੱਚ ਅੱਗ ਲੱਗੀ ਹੈ, ਕਿੰਨੇ ਟਾਈਮ ਦੇ ਵਿੱਚ ਤੁਸੀਂ ਪਹੁੰਚੇ ਹੋ?
ਅਸੀਂ ਬਾਈ ਜੀ ਕੁੱਸੇ ਪਿੰਡ ਸੀਗੇ ਜਦੋਂ ਸਾਨੂੰ ਇਹ ਜਾਣਕਾਰੀ ਮਿਲੀ। ਅਸੀਂ ਉਸ ਟਾਈਮ ਵੀ ਇੱਕ ਪਰਾਲੀ ਦੀ ਅੱਗ ਬੁਝਾ ਰਹੇ ਸੀਗੇ ਤੇ ਜਦੋਂ ਸਾਨੂੰ ਇਹਦੀ ਜਾਣਕਾਰੀ ਮਿਲੀ, ਅਸੀਂ ਉਹ ਅੱਗ ਵਿੱਚ ਛੱਡ ਕੇ ਅਸੀਂ ਤੁਰੰਤ ਇੱਥੇ ਪਹੁੰਚੇ ਹਾਂ।
ਜੀ।
ਤਕਰੀਬਨ 10 ਕੁ ਮਿੰਟ ਦੇ ਵਿੱਚ ਅਸੀਂ ਇੱਥੇ ਆ ਗਏ ਜਦੋਂ ਸਾਨੂੰ ਪਤਾ ਲੱਗਿਆ ਹੈਗਾ।
ਜੀ, ਹੁਣ ਤੁਸੀਂ ਆ ਕੇ ਜਿਹੜੀ ਟਰਾਈ ਕੀਤੀ ਸੀਗੀ, ਕੀ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਬਿਲਕੁਲ?
ਅੱਗ ਤੇ ਕਾਬੂ ਸਾਡੇ ਆਉਣ ਤੋਂ ਪਹਿਲਾਂ ਵੀ ਪਾ ਚੁੱਕੇ ਸੀਗੇ, ਆਂਢ ਗੁਆਂਢ ਮਤਲਬ ਲੋਕਾਂ ਨੇ ਪਾਇਆ ਹੈਗਾ, ਬਹੁਤ ਮਤਲਬ ਸਹਿਯੋਗ ਦਿੱਤਾ ਲੋਕਾਂ ਨੇ ਤੇ ਜਿਹੜੀ ਵੀ ਮਤਲਬ ਮਾੜਾ ਮੋਟਾ ਸੀਗਾ ਗਾ, ਉਹ ਅਸੀਂ ਆ ਕੇ ਪਾਣੀ ਜ਼ਰੂਰ ਮਾਰਿਆ ਇੱਥੇ ਤੇ ਇਹਨਾਂ ਦਾ ਸੀਗਾ ਮਤਲਬ ਕਿ ਲੇਟ ਆਏ ਥੋੜਾ ਜਿਹਾ, ਪਰ ਸਾਡੇ ਕੋਲ ਜਦੋਂ ਵੀ ਜਾਣਕਾਰੀ ਮਿਲੀ ਅਸੀਂ ਉਸੇ ਟਾਈਮ ਇੱਥੇ ਪਹੁੰਚੇ ਹਾਂ।
ਜੀ। ਜੀ।
ਸ਼ਾਇਦ ਮੋਗੇ ਵੀ ਇਹਨਾਂ ਨੇ ਕੋਈ ਇਨਫੋਰਮ ਕੀਤਾ ਹੋਊਗਾ ਗੱਡੀ ਬਾਰੇ, ਉਹ ਕਿੱਥੇ ਰਹਿ ਗਏ ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਹੈ ਨਹੀਂਗੀ ਤੇ ਪਰ ਸਾਡੀ ਗੱਡੀ 10 ਕੁ ਮਿੰਟ ਦੇ ਵਿੱਚ ਕੁੱਸੇ ਪਿੰਡ ਤੋਂ ਪਹੁੰਚ ਗਈ ਸੀ ਇੱਥੇ।
ਜੀ। ਹਾਂਜੀ ਪ੍ਰਧਾਨ ਜੀ, ਲੋਕਾਂ ਦਾ ਕਹਿਣਾ ਕਿ ਨਗਰ ਪੰਚਾਇਤ ਦੇ ਕੋਲ ਹੀ ਅੱਗ ਲੱਗੀ ਸੀ ਤੇ ਤੁਸੀਂ ਵੀ ਲੇਟ ਪਹੁੰਚੇ ਹੋ, ਕੀ ਕਾਰਨ ਬਣਿਆ?
ਕਾਰਨ ਇਹ ਸੀਗਾ ਜੀ, ਅੱਜ ਇੱਕ ਤਾਂ ਸੰਡੇ ਸੀਗਾ, ਐਤਵਾਰ ਸੀਗਾ, ਤੇ ਐਤਵਾਰ ਕਰਕੇ ਅਸੀਂ ਆਪ ਆਪਦੇ ਘਰਾਂ 'ਚ ਹੁੰਦੇ ਵੀ ਸਾਨੂੰ ਜਦੋਂ ਕਾਲ ਲੱਗੀ ਆ ਅਸੀਂ ਤੁਰੰਤ ਹੀ ਪਹੁੰਚੇ ਇਸ ਚੀਜ਼ ਤੇ। ਇੱਥੇ ਆ ਕੇ ਟੈਂਕੀ ਭਰੀ ਵੀ ਪਾਣੀ ਦੀ, ਉਧਰ ਦੀ ਲੰਘ ਆਈ ਨਹੀਂ ਸੀ, ਅਸੀਂ ਇੱਧਰ ਦੀ ਆਏ ਹਾਂ।
ਜੀ, ਕਿੰਨੇ ਜਾਣੇ ਆਏ ਹੋ ਤੁਸੀਂ?
ਅਸੀਂ ਦੋ ਜਣੇ ਸੀਗੇ ਇਸ ਟਾਈਮ ਤੇ ਸਾਡੇ ਮੌਜੂਦਾ ਅਫਸਰ ਸੀਗੇ ਇੱਥੇ, ਉਹ ਆ ਕੇ ਇੱਥੇ ਹੁਣੇ ਇੱਥੇ ਹੀ ਸੀਗੇ ਤੇ ਸ਼ਾਇਦ ਦਫ਼ਤਰ ਹੋਣਗੇ ਹੁਣ।